ਸੱਚ ਕਹਿ ਰਹੀ ਹਾਂ, ਕੁਝ ਕੇਸਿਸ ਇਦਾਂ ਦੇ ਹੁੰਦੇ ਨੇ ਜੋ ਰਾਤਾਂ ਨੂੰ ਸੌਣ ਨਹੀਂ ਦਿੰਦੇ। ਰਿਸ਼ਤਾ ਕੋਈ ਨਹੀਂ ਹੁੰਦਾ ਸਾਡਾ, ਪਰ ਇਦਾਂ ਲੱਗਦਾ ਜਿਵੇਂ ਆਪਣੇ ਹੀ ਘਰ ਕੁਝ ਵਾਪਰ ਗਿਆ ਹੁੰਦਾ। ਘਰ ਨਾ ਸਹੀ, ਪਰ ਜਿਵੇਂ ਆਪਣੇ ਅੰਦਰ ਹੀ ਕੁਝ ਵਾਪਰ ਗਿਆ। ਮੈਂ ਅਕਸਰ ਤੁਹਾਨੂੰ ਬੜੀ ਐਕਟਿਵਲੀ Crime ਕੇਸਿਸ ਨਾਲ ਰੂਬਰੂ ਕਰਾਉਂਦੀ ਹਾਂ। ਕੋਈ ਕੋਈ ਤਾਂ ਇੰਨਾ ਜ਼ਿਆਦਾ ਕੋਲਡ ਬਲੱਡਡ ਮਰਡਰ ਹੁੰਦਾ ਹੈ ਕਿ ਕਹਾਣੀ ਦੱਸਦਿਆਂ ਦੱਸਦਿਆਂ ਅੰਦਰੋਂ ਇਹ ਸਵਾਲ ਚੱਲ ਰਿਹਾ ਹੁੰਦਾ ਹੈ ਕਿ ਇਨਸਾਨ ਅੰਦਰ ਅਜਿਹਾ ਕੀ ਵੜ ਜਾਂਦਾ ਹੋਏਗਾ ਕਿ ਉਹ ਦੂਜੇ ਦੀ ਅਸਹਿ ਪੀੜ ਨੂੰ ਨਾ ਸਿਰਫ ਦੇਖ ਪਾ ਰਿਹਾ ਹੈ, ਪਰ ਉਸ ਦਾ ਕਾਰਨ ਵੀ ਬਣ ਰਿਹਾ ਹੈ। ਕਦੀ-ਕਦੀ ਗੁੱਸੇ 'ਚ ਅੰਜਾਮ ਦਿੱਤੇ ਕੁਝ ਦਿਲ ਝੰਜੋੜ ਕੇ ਰੱਖ ਦੇਣ ਵਾਲੇ ਕਾਰੇ ਵੀ ਹਿਊਮਨ ਬਿਹੇਵੀਅਰ ਦਾ ਉਹ ਸ਼ੇਡ ਦਿਖਾਉਂਦੇ ਨੇ ਜਿਸ ਤੋਂ ਖਤਰਨਾਕ ਹੋਰ ਕੁਝ ਨਹੀਂ। ਕਤਲ ਕੀਤੇ ਗਏ ਗੁਰਅਸੀਸ ਸਿੰਘ ਦਾ ਚਿਹਰਾ ਸੌਣ ਨਹੀਂ ਦੇ ਰਿਹਾ। ਕਿੰਨਾ ਸੋਹਣਾ ਗੱਭਰੂ ਜਵਾਨ ਮੁੰਡਾ, ਚਿਹਰੇ ਤੇ ਚਮਕ ਇੰਨੀ ਕਿ ਜਿਵੇਂ ਆਉਣ ਵਾਲੇ ਵਕਤ 'ਚ ਦੁਨੀਆ ਇਸੇ ਦੀ ਹੋਏਗੀ। ਜਦੋਂ ਗੁਰਅਸੀਸ canada ਗਿਆ ਸੀ ਤਾਂ ਉਸ ਦੇ ਨਾਲ ਗਿਆ ਸੀ ਇੱਕ ਥਾਟ ਵੀ ਕਿ ਮੈਂ ਛੇਤੀ ਆਪਣੇ ਮਾਪਿਆਂ ਨੂੰ, ਪਰਿਵਾਰ ਨੂੰ ਇੱਥੇ ਬੁਲਾਉਣਾ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਪਰਿਵਾਰ ਬਿਨਾਂ ਨਹੀਂ ਰਿਹਾ ਜਾ ਸਕਦਾ। ਮੈਂ ਅਜਿਹੇ ਕਈ ਕੇਸਿਸ ਦੇਖਦੀ ਹਾਂ ਜਦੋਂ ਵਿਦੇਸ਼ ਮੂੰਹ ਕਰਕੇ, ਵਿਦੇਸ਼ ਵੱਲ ਨੂੰ ਮੂੰਹ ਕਰਕੇ ਬੱਚੇ ਪਿਛੋਕੜ ਭੁੱਲ ਜਾਂਦੇ ਨੇ, ਈਵਨ ਮਾਪਿਆਂ ਨੂੰ ਵੀ। ਬਸ ਉਹ ਸਾਲ 'ਚ ਇੱਕ ਅੱਧੀ ਵਾਰ ਆਉਣਾ, ਪਿੰਨੀਆਂ ਲੈ ਕੇ ਚਲੇ ਜਾਣਾ। ਪਰ ਗੁਰਅਸੀਸ ਦਾ ਟੀਚਾ ਸੀ ਜਲਦੀ ਤੋਂ ਜਲਦੀ ਆਪਣਾ ਪਰਿਵਾਰ canada 'ਚ ਇਕੱਠਾ ਕਰਨਾ। ਪਰ ludhiana ਦੇ ਰਹਿਣ ਵਾਲੇ ਇਸ ਸੋਹਣੇ ਸੁਨੱਖੇ ਸਿੱਖ ਮੁੰਡੇ ਦੀ canada ਵਿੱਚ ਹੱਤਿਆ ਕਰ ਦਿੱਤੀ ਗਈ ਕੁਝ ਦਿਨ ਪਹਿਲਾਂ। ਗੁਰਅਸੀਸ ਅਜੇ ਚਾਰ ਮਹੀਨੇ ਪਹਿਲਾਂ ਹੀ canada ਗਿਆ ਸੀ। ਹਤਿਆਰਾ ਕੋਈ ਹੋਰ ਨਹੀਂ ਬਲਕਿ ਉਸੇ ਦਾ ਹੀ ਗੁਆਂਢੀ ਸੀ, ਨਾਲ ਦੇ ਰੂਮ ਵਾਲਾ। ਗੁਰਅਸੀਸ ਮਹਿਜ਼ ਬਾਈ ਸਾਲ ਦਾ ਸੀ। ਗੁਰਅਸੀਸ ਪੋਸਟ ਗ੍ਰੈਜੂਏਸ਼ਨ ਦੇ ਲਈ ਵਿਦੇਸ਼ ਗਿਆ ਸੀ। ਇੱਕ ਦਸੰਬਰ ਨੂੰ Ontario ਦੇ ਸਰਨੀਆ ਸ਼ਹਿਰ ਵਿੱਚ ਕੁਈਨ ਸਟਰੀਟ ਤੇ ਉਸ ਦੇ ਕਿਰਾਏ ਦੇ ਘਰ ਵਿੱਚ ਉਸ ਨੂੰ ਚਾਕੂ ਮਾਰ ਕੇ ਮੌਤ ਦੇ ਘਾਟ ਉਤਾਰਿਆ ਗਿਆ। ਗੁਰਅਸੀਸ Punjab College of Technical Education ਯਾਨੀ P C T I ਵਿੱਚ ਪੜ੍ਹਿਆ ਹੋਇਆ। ਉਸਨੇ ludhiana ਤੋਂ ਗ੍ਰੈਜੂਏਸ਼ਨ ਦੀ ਪੜ੍ਹਾਈ ਪੂਰੀ ਕੀਤੀ, ਜਿਸ ਦੇ ਬਾਅਦ ਉਹ canada ਦੇ ਲੈਂਬਟਨ ਕਾਲਜ ਤੋਂ ਬਿਜ਼ਨਸ ਵਿੱਚ ਪੋਸਟ ਗ੍ਰੈਜੂਏਸ਼ਨ ਕਰ ਰਿਹਾ ਸੀ। canada ਵਿੱਚ ਸਰਨੀਆ ਪੁਲਿਸ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਆਰੋਪੀ ਦੀ ਪਛਾਣ ਛੱਤੀ ਸਾਲਾ ਕ੍ਰੋਸਲੇ ਹੰਟਰ ਦੇ ਰੂਪ ਵਿੱਚ ਹੋਈ ਹੈ, ਜੋ ਸਰਨੀਆ ਵਿੱਚ ਇੱਕ ਸੌ ਚੁਰਾਨਵੇਂ ਕੁਈਨ ਸਟਰੀਟ ਤੇ ਗੁਰਅਸੀਸ ਸਿੰਘ ਦੇ ਨਾਲ ਵਾਲੇ ਕਮਰੇ ਵਿੱਚ ਰਹਿੰਦਾ ਸੀ। ਆਰੋਪੀ ਨੇ ਉਸ ਤੇ ਚਾਕੂ ਨਾਲ ਕਈ ਵਾਰ ਵਾਰ ਕੀਤਾ। ਦੋਵਾਂ ਦੀ ਰਸੋਈ ਵਿੱਚ ਝੜਪ ਹੋਈ ਸੀ। ਪੁਲਿਸ ਨੇ ਕਿਹਾ ਕਿ ਹੰਟਰ ਤੇ ਸੈਕੰਡ ਡਿਗਰੀ ਦੀ ਹੱਤਿਆ ਦਾ ਇਲਜ਼ਾਮ ਲਗਾਇਆ ਗਿਆ। ਪੁਲਿਸ ਦੇ ਮੁਤਾਬਕ ਇਹ ਅਪਰਾਧ ਨਸਲੀ ਰੂਪ ਤੋਂ ਪ੍ਰੇਰਿਤ ਨਹੀਂ ਲੱਗਦਾ।
ਹਾਲਾਂਕਿ ਗੁਰਅਸੀਸ ਸਿੰਘ ਦੇ ਬਵੰਜਾ ਸਾਲਾ ਪਿਤਾ ਚਰਨਜੀਤ ਸਿੰਘ ਨੇ ਮੀਡੀਆ ਨੂੰ ਦੱਸਿਆ ਕਿ ਉਹਨਾਂ ਦੇ ਮੁੰਡੇ ਨੂੰ ਨੀਂਦ ਵਿੱਚ ਮਾਰ ਦਿੱਤਾ ਗਿਆ ਤੇ ਸ਼ੱਕ ਇਹ ਵੀ ਜਤਾਇਆ ਗਿਆ ਕਿ ਆਰੋਪੀ ਨੇ ਡਰੱਗਸ ਲਏ ਹੋਏ ਸੀ। ਉਹਨਾਂ ਨੇ ਕਿਹਾ ਕਿ ਸਾਡੇ ਮੁੰਡੇ ਦੀ ਬੇਰਹਿਮੀ ਨਾਲ ਹੱਤਿਆ ਕੀਤੇ ਜਾਣ ਤੋਂ ਕੁਝ ਘੰਟੇ ਪਹਿਲਾਂ ਹੀ ਉਸਨੇ ਸਾਡੇ ਸਾਰਿਆਂ ਨਾਲ ਗੱਲਬਾਤ ਕੀਤੀ ਸੀ ਤੇ ਬਹੁਤ ਖੁਸ਼ ਸੀ। ਉਹ ਸਾਨੂੰ ਵੀ ਜਲਦੀ ਹੀ canada ਬੁਲਾਉਣ ਦੀ ਉਮੀਦ ਕਰ ਰਿਹਾ ਸੀ ਅਤੇ ਉਸਨੇ ਕਿਹਾ ਸੀ ਕਿ ਅਸੀਂ ਫਿਰ ਤੋਂ ਇੱਕ ਪਰਿਵਾਰ ਦੇ ਤਰ੍ਹਾਂ ਨਾਲ ਰਵਾਂਗੇ। ਉਹ ਰਾਤ ਨੂੰ ਹੀ ਕਾਲਜ ਦੀ ਤਿਆਰੀ ਕਰਦਾ ਸੀ ਤੇ ਆਪਣਾ ਖਾਣਾ ਵਗੈਰਾ ਬਣਾ ਲੈਂਦਾ ਸੀ। ਉਹਨਾਂ ਨੇ ਕਿਹਾ ਕਿ ਨੀਂਦ ਵਿੱਚ ਮਾਰੇ ਜਾਣ ਤੋਂ ਕੁਝ ਘੰਟੇ ਪਹਿਲਾਂ ਉਸਨੇ ਆਪਣੀ ਮਾਂ ਨਾਲ ਲੰਬੀ ਗੱਲਬਾਤ ਕੀਤੀ ਸੀ। ਗੁਰਅਸੀਸ ਸਿੰਘ ਦੇ ਪਰਿਵਾਰ ਵਿੱਚ ਮਾਤਾ-ਪਿਤਾ ਤੇ ਇੱਕ ਛੋਟਾ ਭਰਾ ਮਨਰਾਜ ਸਿੰਘ ਹੈ, ਜੋ ਲੁਧਿਆਣਾ ਵਿੱਚ ਪੜ੍ਹਦਾ ਹੈ। ਪਰਿਵਾਰ ਲੁਧਿਆਣੇ ਵਿੱਚ ਫੇਜ਼ ਸੱਤ ਫੋਕਲ ਪੁਆਇੰਟ ਚੰਡੀਗੜ੍ਹ ਰੋਡ ਤੇ ਰਹਿੰਦਾ ਹੈ। ਪਰਿਵਾਰ ਦੇ ਮੈਂਬਰਾਂ ਨੇ ਕਿਹਾ ਕਿ ਆਰੋਪੀ ਅਪਾਰਟਮੈਂਟ ਵਿੱਚ ਨਾਲ ਦੇ ਕਮਰੇ ਵਿੱਚ ਰਹਿੰਦਾ ਸੀ ਤੇ ਦੋਨੋਂ ਇੱਕੋ ਕਿਚਨ ਸ਼ੇਅਰ ਕਰਦੇ ਸਨ। ਪਰਿਵਾਰ ਦੱਸਦਾ ਹੈ ਕਿ ਪੁਲਿਸ ਨੂੰ ਦਿੱਤੇ ਆਪਣੇ ਸ਼ੁਰੂਆਤੀ ਬਿਆਨ ਵਿੱਚ ਆਰੋਪੀ ਨੇ ਕਿਹਾ ਕਿ ਉਸਨੇ ਸੈਲਫ ਡਿਫੈਂਸ ਵਿੱਚ ਮੇਰੇ ਬੇਟੇ ਨੂੰ ਚਾਕੂ ਮਾਰ ਦਿੱਤਾ, ਪਰ ਬਾਅਦ ਵਿੱਚ ਪੁਲਿਸ ਨੂੰ ਪਤਾ ਲੱਗਿਆ ਕਿ ਉਸ ਨੂੰ ਨੀਂਦ ਵਿੱਚ ਮਾਰ ਦਿੱਤਾ ਗਿਆ ਸੀ। ਸਾਨੂੰ ਸ਼ੱਕ ਹੈ ਕਿ ਆਰੋਪੀ ਕੁਝ ਦਵਾਈਆਂ ਦੇ ਪ੍ਰਭਾਵ ਵਿੱਚ ਸੀ, ਅਸਰ ਵਿੱਚ ਸੀ, ਪਰ ਇਸ ਗੱਲ ਨੂੰ ਸਿਰਫ ਪੁਲਿਸ ਹੀ ਕਲੀਅਰ ਕਰ ਸਕਦੀ ਸੀ। ਗੁਰਅਸੀਸ ਦੀ ਮੌਤ ਦੀ ਖਬਰ ਨਾਲ ਸਦਮੇ ਵਿੱਚ ਆਈ ਉਸ ਦੀ ਮਾਂ ਨੂੰ ਹਸਪਤਾਲ ਭਰਤੀ ਕਰਾਇਆ ਗਿਆ। ਪਿਤਾ ਚਰਨਜੀਤ ਨੇ ਕਿਹਾ ਕਿ ਉਹ ਅਜੇ ਗੱਲ ਨਹੀਂ ਕਰ ਰਹੀ ਹੈ। ਪਰਿਵਾਰ ਨੇ ਕੇਂਦਰ ਸਰਕਾਰ ਤੋਂ ਆਪਣੇ ਮੁੰਡੇ ਦੇ ਮ੍ਰਿਤਕ ਦੇਹ ਨੂੰ ਅੰਤਮ ਸੰਸਕਾਰ ਦੇ ਲਈ punjab ਲਿਆਉਣ ਵਿੱਚ ਮਦਦ ਕਰਨ ਦੀ ਅਪੀਲ ਕੀਤੀ ਹੈ ਅਤੇ ਮਾਲੀ ਮਦਦ ਦੀ ਵੀ ਗੁਜ਼ਾਰਿਸ਼ ਕੀਤੀ ਹੈ, ਕਿਉਂਕਿ ਉਹਨਾਂ ਨੇ ਆਪਣੇ ਮੁੰਡੇ ਨੂੰ canada ਭੇਜਣ ਦੇ ਲਈ ਆਪਣੀ ਸਾਰੀ ਬਚਤ ਦਾ ਇਸਤੇਮਾਲ ਕੀਤਾ ਸੀ। ਇਸ ਦਰਮਿਆਨ ਗੁਰਅਸੀਸ ਦੇ ਲੈਂਬਟਨ ਕਾਲਜ ਨੇ ਕਿਹਾ ਕਿ ਉਹ ਵਿਦਿਆਰਥੀ ਦੇ ਪਰਿਵਾਰ ਦੇ ਸੰਪਰਕ ਵਿੱਚ ਨੇ ਅਤੇ ਅੰਤਮ ਸੰਸਕਾਰ ਦੀ ਇੰਤਜ਼ਾਮ ਅਤੇ ਭਾਰਤ ਵਾਪਸੀ ਤੇ ਕੰਮ ਕਰ ਰਹੇ ਨੇ। ਵਿਦਿਆਰਥੀਆਂ ਅਤੇ ਹੋਰ ਲੋਕਲ ਕਮਿਊਨਿਟੀ ਮੈਂਬਰਸ ਨੇ ਪਰਿਵਾਰ ਨੂੰ ਮਾਲੀ ਰੂਪ ਨਾਲ ਮਦਦ ਕਰਨ ਦੇ ਲਈ ਇੱਕ ਆਨਲਾਈਨ ਪੈਸਿਆਂ ਦੀ ਮਦਦ ਵੀ ਸ਼ੁਰੂ ਕਰ ਦਿੱਤੀ ਹੈ। ਭਾਰਤ canada ਸੰਬੰਧਾਂ ਵਿੱਚ ਹਾਲ ਦੇ ਬਦਲਾਵਾਂ ਦਾ ਜ਼ਿਕਰ ਕਰਦਿਆਂ ਹੋਇਆਂ ਪਿਓ ਚਰਨਜੀਤ ਨੇ ਕਿਹਾ ਕਿ ਮੈਂ ਇਹ ਨਹੀਂ ਕਹਿ ਸਕਦਾ ਕਿ ਮੇਰੇ ਪੁੱਤ ਨੂੰ ਉਸ ਦੀ ਨੈਸ਼ਨੈਲਿਟੀ ਕਰਕੇ ਨਿਸ਼ਾਨਾ ਬਣਾਇਆ ਗਿਆ ਹੈ, ਕਿਉਂਕਿ ਪੁਲਿਸ ਜਾਂਚ ਜਾਰੀ ਹੈ। ਸਾਨੂੰ canada ਦੀ ਪੁਲਿਸ ਅਤੇ ਨਿਆਂਇਕ ਵਿਵਸਥਾ ਜਿਹੜੀ ਉੱਥੋਂ ਦੀ ਹੈਗੀ ਆ, ਉਸ ਤੇ ਕਹਿੰਦੇ ਵੀ ਸਾਨੂੰ ਪੂਰਾ ਭਰੋਸਾ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਯਕੀਨ ਹੈ ਕਿ ਮੇਰੇ ਮੁੰਡੇ ਨੂੰ ਨਿਆਂ ਮਿਲੇਗਾ। ਇਨਫੋਰਮੇਸ਼ਨ ਤਾਂ ਇੰਨੀ ਹੀ ਹੈ, ਚੈਨਲਸ ਤਿੰਨ ਦਿਨ ਪਹਿਲਾਂ ਹੀ ਕਈ ਕੁਝ ਦੱਸ ਚੁੱਕੇ ਨੇ ਤੁਹਾਨੂੰ, ਪਰ ਪੀੜ ਬਥੇਰੀ ਹੈ। ਨਾ ਵਿਦੇਸ਼ 'ਚ ਇੱਦਾਂ ਦੇ ਮਾਮਲੇ ਰੁਕ ਰਹੇ ਨੇ, ਉਹਨਾਂ ਤੇ ਫੁੱਲ ਸਟਾਪ ਲੱਗ ਰਿਹਾ ਹੈ, ਨਾ ਦੇਸ਼ 'ਚ। ਫਿਰ ਉਹੀ ਕਿ ਮਾਰਿਆ ਸਾਜ਼ਿਸ਼ਨ ਹੋਵੇ ਜਾਂ ਉਸ ਹੀਟ ਆਫ the moment 'ਚ, ਇੱਦਾਂ ਦੇ ਮਾਮਲਿਆਂ 'ਚ ਪਰਿਵਾਰ ਜ਼ਿੰਦਾ ਲਾਸ਼ ਹੋ ਜਾਂਦੇ ਨੇ। ਵੈਸੇ ਤਾਂ ਅਸੀਂ ਕਹਿ ਦਈਦਾ ਕਿਸੇ ਦੇ ਜਾਣ ਨਾਲ ਕੁਝ ਰੁਕਦਾ ਨਹੀਂ, ਪਰ ਯਕੀਨ ਮੰਨੋ ਰੁਕ ਵੀ ਜਾਂਦਾ ਹੈ। ਵਾਹਿਗੁਰੂ ਗੁਰਆਸੀਸ ਸਿੰਘ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਤੇ ਪਰਿਵਾਰ ਨੂੰ ਹਿੰਮਤ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ।